ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਮੇਰੇ ਸਾਰੇ ਬਾਈਆਂ ਦਾ? ਹੋਪ ਆ, ਉਮੀਦ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਮਿੱਤਰੋ, ਅੱਜ ਗੱਲ ਕਰਾਂਗੇ ਵੀ ਨਿਊਜ਼ੀਲੈਂਡ 'ਚ ਰਹਿ ਕੇ ਤੁਸੀਂ ਮਹੀਨੇ ਦੇ ਕਿੰਨੇ ਕੁ ਪੈਸੇ ਬਣਾ ਸਕਦੇ ਹੋ। ਵੀ ਜਿੰਨਾ ਕੁ ਆਪਾਂ ਪੰਜਾਬ ਤੋਂ ਭੱਜੇ ਫਿਰਦੇ ਹਾਂ, ਹਾਏ ਹਾਏ ਮੈਂ ਬਾਹਰ ਜਾਣਾ, ਮੈਂ ਵੀ ਉਸ ਭੇਡ ਚਾਲ ਦਾ ਸ਼ਿਕਾਰ ਹੋਇਆ ਅਤੇ ਮੈਂ ਬਾਹਰ ਆਇਆ। ਅਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਕੁ ਪੈਸੇ ਬਣ ਜਾਂਦੇ ਆ। ਚਲੋ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਰੀ ਜਾਂਦਾ, ਵਧੀਆ ਕੰਮ ਚੱਲੀ ਜਾਂਦਾ ਹੈ ਨਾ, ਰੋਟੇਸ਼ਨ 'ਚ ਕੰਮ ਹੈਗਾ ਅਤੇ ਦੋ ਪੈਸੇ ਬਣਦੇ ਆ। ਜੇ ਕੰਮਕਾਰ ਉਹੀ 30 ਘੰਟੇ, 20-25 ਘੰਟੇ 'ਚ ਕੱਖ ਨਹੀਂ ਬਣਦਾ। ਅਤੇ ਆਪਾਂ ਘੁੰਮ ਕੇ ਆਪਣੇ ਟੋਪਿਕ 'ਤੇ ਆਉਂਦੇ ਹਾਂ ਵੀ ਕਿੰਨੇ ਕੁ ਪੈਸੇ ਬਣਦੇ ਆ। ਟਾਈਮ ਜ਼ਿਆਦਾ ਨਹੀਂ ਵੇਸਟ ਕਰਦੇ ਤੁਹਾਡੇ ਵੀ ਆਪਾਂ, ਹੈ ਨਾ। ਇੱਥੇ ਮਿੱਤਰੋ ਜ਼ਿਆਦਾ ਵੀਕਲੀ ਸਿਸਟਮ ਚੱਲਦਾ ਆ, ਜਿੱਦਾਂ ਵੀਕਲੀ ਤੁਹਾਡੀ ਇਨਕਮ ਹੋਣੀ ਆ ਅਤੇ ਵੀਕਲੀ ਤੁਹਾਡੇ ਐਕਸਪੈਂਸ ਜਾਣੇ ਆ। ਵੀਕ 'ਚ ਇੱਕ ਐਵਰੇਜ ਬੰਦਾ 50 ਘੰਟੇ ਲਾਉਂਦਾ ਆ ਅਤੇ ਐਵਰੇਜ ਇੱਥੇ ਬੰਦਾ $1000 ਵੀਕ ਦਾ ਬਣਾਉਂਦਾ ਆ। ਬਣਾਉਣ ਵਾਲੇ 1100 1200 ਵੀ ਖਿੱਚੀ ਜਾਂਦੇ ਆ, ਉਹੋ ਜਿਹਾ ਫਿਰ ਉਹਨਾਂ ਦਾ ਥੋੜ੍ਹਾ ਜਿਹਾ ਖਰਚਾ ਵੀ ਵੱਧ ਜਾਂਦਾ। ਬਣਾਉਣ ਵਾਲੇ 800 900 ਵੀ ਬਣਾਈ ਜਾਂਦੇ ਆ ਅਤੇ ਬਹੁਤ ਰੇਅਰ ਜਿਹੜਾ ਹਾਈਲੀ ਸਕਿਲਡ ਆ ਕੋਈ ਹੀ 1300 1400 ਤੱਕ ਜਾਂਦਾ ਆ, ਨਹੀਂ 11,000 1100 ਜੋ ਐਵਰੇਜ ਇਨਕਮ ਆ ਇੱਥੋਂ ਦੀ। ਜੇ ਤੁਸੀਂ 10 ਬੰਦੇ ਫੜੋਗੇ, ਦਸਾਂ 'ਚੋਂ 7 ਬੰਦੇ ਜਾਂ 6 ਬੰਦੇ ਤੁਹਾਨੂੰ 1000 ਕਮਾਉਣ ਵਾਲੇ ਮਿਲਣਗੇ, ਹੈ ਨਾ। ਅਤੇ ਘੁੰਮ ਕੇ ਫਿਰ ਉਹੀ ਆ, ਅਤੇ ਜਿਹੜਾ 1000 ਤੁਹਾਡੀ ਵੀਕ ਦੀ ਇਨਕਮ ਹੋ ਗਈ ਅਤੇ ਤੁਹਾਡਾ ਖਰਚਾ ਹੋ ਗਿਆ $400 ਵੀਕ ਦਾ। $400 ਵੀਕ ਦਾ ਜੇ ਤੁਸੀਂ ਦੱਬ ਕੁੱਟ ਕੇ ਖਰਚਾ ਕਰੋਗੇ, ਨਹੀਂ ਖਰਚਾ ਤੁਹਾਡਾ $500 ਵੀਕ ਤੱਕ ਜਾ ਸਕਦਾ। ਕੋਈ ਵੱਡਾ ਖਰਚਾ ਜੇ ਮਹੀਨੇ 'ਚ ਨਾ ਤੁਹਾਡਾ ਛਿੜੇ। ਜੇ ਤੁਹਾਡੀ ਗੱਡੀ ਦੀ ਕੋਈ ਕਿਸ਼ਤ ਵਗੈਰਾ ਜਾਂਦੀ ਆ ਤਾਂ ਖਰਚਾ ਤੁਹਾਡਾ 500 ਤੱਕ ਵੀ ਜਾ ਸਕਦਾ, ਜੇ ਛੋਟੀ ਗੱਡੀ ਦੀ ਕਿਸ਼ਤ ਜਾਂਦੀ ਆ ਕਿਸੇ ਦੀ। ਤਾਂ ਸਪੋਜ਼ ਕਰੋ ਆਪਾਂ 400 ਹੀ ਮੰਨਦੇ ਹਾਂ ਖਰਚਾ, ਤੁਸੀਂ ਦੱਬ ਘੁੱਟ ਕੇ ਖਰਚਾ ਕਰ ਰਹੇ ਹੋ, ਆਪਣੇ ਆਪ ਨਾਲ ਕੰਪਰੋਮਾਈਜ਼ ਕਰਕੇ, ਆਪਣੇ ਖਾਣੇ ਨਾਲ ਰਹਿਣੇ ਨਾਲ ਕੰਪਰੋਮਾਈਜ਼ ਕਰਕੇ, ਅਤੇ 1000 ਚੋਂ 400 ਕੱਢ ਕੇ 600 ਤੁਹਾਨੂੰ ਬਚਦਾ ਆ ਅਤੇ ਮਹੀਨੇ ਦਾ $2400, ਜਿਹੜਾ ਕਿ ਇੰਡੀਆ ਦਾ 1,20,000 ਰੁਪਈਆ ਬਣਦਾ ਆ। ਅਤੇ ਇਹੀ ਸਾਰਾ ਕੁਛ ਆ, 1,20,000 ਜ਼ੋਰ ਕੁ ਲਾ ਕੇ ਬਚਦਾ ਆ। ਅਤੇ ਇਹ ਰਿਐਲਿਟੀ ਆ। ਥੋੜ੍ਹਾ ਜਿਹਾ ਵੱਧ ਘਿਸ ਲਓਗੇ, ਥੋੜ੍ਹਾ ਜਿਹਾ ਹੋਰ ਕਮਾ ਲਓਗੇ, ਥੋੜ੍ਹਾ ਜਿਹਾ ਘੱਟ ਘਿਸ ਲਓਗੇ, ਹੈ ਨਾ, ਥੋੜ੍ਹਾ ਜਿਹਾ ਘੱਟ ਕਮਾ ਲਓਗੇ। ਗੱਲ ਸਾਰੀ ਘਿਸਣ ਦੀ ਆ, ਆਪਣਾ ਟਾਈਮ ਵੇਚਣਾ ਆ, ਉਸ ਹਿਸਾਬ ਨਾਲ ਪੈਸੇ ਲੈਣੇ ਆ। ਅਤੇ ਬਹੁਤਿਆਂ ਦੇ ਵਿਚਾਰਿਆਂ ਦੇ ਆ ਵੀ ਨਹੀਂ ਬਣੀ ਜਾਂਦੇ, ਕਿਉਂਕਿ ਐਕਸਪਲੋਇਟੇਸ਼ਨ ਬਹੁਤ ਵੱਡੇ ਪੱਧਰ 'ਤੇ ਹੋ ਰਹੀ ਆ। ਜਿਹੜੇ ਕੈਸ਼ 'ਤੇ ਮੁੰਡੇ ਕੰਮ ਕਰਦੇ ਆ, 12 13 12 13 8, ਇੱਦਾਂ ਇੱਦਾਂ ਦੇ ਵੀ ਇੱਥੇ ਰੈਸਟੋਰੈਂਟ ਆ ਜਿਹੜੇ ਸਿਰਫ ਮੁੰਡਿਆਂ ਨੂੰ ਕਮਰੇ ਅਤੇ ਰੋਟੀ ਰੋਟੀ 'ਤੇ ਉਹਨਾਂ ਨੂੰ ਰੱਖਿਆ ਹੋਇਆ, ਕੋਈ ਪੇ ਨਹੀਂ, ਕੋਈ ਕੁਛ ਨਹੀਂ। ਤਾਂ ਮਿੱਤਰੋ ਇਹ ਗੇਮ ਆ 1,20,000 ਉਹਦਾ ਬਣਦਾ ਆ ਜਿਹਦੇ ਕੋਲ ਪੂਰਾ ਠੋਕ ਕੇ ਕੰਮ ਆ, ਠੀਕ ਆ। ਜਿਹੜੇ ਵਿਚਾਰੇ ਇੱਦਾਂ ਹੀ, ਅਤੇ ਅੱਜ ਦੇ ਟਾਈਮ 'ਚ ਠੋਕ ਕੇ ਕੰਮ ਹਰੇਕ ਕੋਲ ਨਹੀਂ ਹੈਗਾ ਬਾਈ।
ਕਿਉਂਕਿ ਮਾਰਕੀਟ ਦੇ ਹਾਲਾਤ ਇੱਦਾਂ ਦੇ ਆ। ਅਤੇ ਗੱਲ ਇਹ ਆ, ਬਸ ਆਹੀ ਕੁਛ ਆ, 1 ਲੱਖ ਵੀਹ, ਇਹੀ 2400 ਕੁ ਡਾਲਰ ਬਚਦਾ ਜ਼ੋਰ ਲਾ ਕੇ। ਅਤੇ ਜੇ ਤੁਹਾਡਾ ਇੰਡੀਆ 'ਚ ਹੀ 50-60 ਹਜ਼ਾਰ ਬਣੀ ਜਾਂਦਾ ਤਾਂ ਤੁਹਾਨੂੰ ਲੋੜ ਹੀ ਨਹੀਂ। ਉੱਥੇ ਤੁਸੀਂ 60 ਬਣੂਗਾ, ਤੁਹਾਡਾ 60 ਦਾ 60 ਬਚੂਗਾ, ਇੱਥੇ ਲੋੜ ਹੀ ਨਹੀਂ। ਤਾਂ ਐਡੀ ਕੋਈ ਗੇਮ ਨਹੀਂ 1,20,000 ਦੀ, ਭੇਡ ਚਾਲ ਦੇ ਸ਼ਿਕਾਰ ਹੋ ਗਏ ਆਪਾਂ ਵੀ। ਅਤੇ ਚਲੋ ਪਰਮਾਤਮਾ ਦਾ ਸ਼ੁਕਰ ਕਰਾਂਗੇ, ਛੇਤੀ ਨਿਕਲਾਂਗੇ ਇਸ 'ਚੋਂ, ਹੈ ਨਾ। ਅਤੇ ਇਹ ਚੀਜ਼ ਆ ਜਿਹੜੀ ਇੱਥੇ ਲੋਕਾਂ ਨੂੰ ਰੋਕ ਕੇ ਰੱਖਦੀ ਆ ਮਾੜੀ ਮੋਟੀ, ਵੀ ਹਾਂ ਬੰਦਾ ਸੋਚਦਾ ਇੱਥੇ 1 ਲੱਖ ਵੀਹ ਬਣੀ ਜਾਂਦਾ, ਸਾਲ ਨਾਲ ਗੁਣਾ ਮਾਰਦਾ ਕਰਕੇ, ਹੈ ਨਾ, 12 ਲੱਖ ਉਹ ਅਤੇ 20,000 ਉਹ 20 ਅਤੇ 12 12, ਹਾਂ ਵੀ 14 ਲੱਖ 40, ਉਹੀ 14.5 ਲੱਖ ਸਾਲ ਦਾ ਵੀ ਮਨ ਬਚ ਜਾਂਦਾ ਇੰਡੀਆ 'ਚ ਕੱਖ ਨਹੀਂ ਨੂੰ। ਤਾਂ ਆਹੀ ਕੁਛ ਆ ਮਿੱਤਰੋ, ਮਿਲਦੇ ਆ ਅਗਲੀ ਵੀਡੀਓ 'ਚ ਬਸ।